ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਕਈ ਵਾਰੀ ਨਾ ਆਪਾਂ ਜੇਕਰ ਗੱਲ ਕਰਦੇ ਵੀ ਯਾਰ ਗੱਡੀ ਹਨਾ ਆਪਣੀ ਬੜਾ ਸਾਥ ਦਿੰਦੀ, ਕਈ ਬੰਦੇ ਇਸ ਚੀਜ਼ ਨੂੰ ਕਹਿੰਦੇ ਲੈ ਯਾਰ ਇਹ ਲੋਹਾ ਇਹ ਕਿਵੇਂ ਸਾਥ ਦਿੰਦਾ ਜਾਂ ਇਹਨੂੰ ਕਿਹੜਾ ਸੁਣਦਾ ਹੈ। ਨਹੀਂ ਬਾਈ, ਇਹ ਤੁਹਾਡੀ ਅੱਡੋ ਅੱਡ ਆਪਣੀ ਸਮਝਦਾਰੀ ਹੁੰਦੀ ਹਨਾ। ਹੁਣ ਦੇਖੋ, ਆਪਾਂ ਗੱਡੀ ਨੂੰ ਪਿਆਰ ਕਰਦੇ ਹਾਂ, ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਆਪਾਂ ਜਦੋਂ ਵੀ ਗੱਡੀ ਨੂੰ ਲੈ ਕੇ ਜਾਣਾ, ਕੱਪੜਾ ਲੀੜਾ ਧੋਣੀ, ਇਹਦੇ ਆਪਾਂ ਯਾਨੀ ਕਿ ਕਹ ਲਓ ਵੀ ਇਹਨੂੰ ਪੂਰੀ ਸਾਂਭ ਸੰਭਾਲ ਰੱਖਦੇ ਇਹਦੀ ਹਨਾ। ਤੇ ਇਸ ਨੇ ਵਿਚਾਰੀ ਨੇ ਆਪਾਂ ਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਪਹਿਲਾਂ ਵੀ ਜਿੰਨੀਆਂ ਗੱਡੀਆਂ ਆਪਾਂ ਚਲਾਈਆਂ, ਇਸ ਲੋਹੇ ਨੇ, ਬਾਬਾ ਵਿਸ਼ਵਕਰਮਾ ਨੇ ਆਪਾਂ ਨੂੰ ਕਦੇ ਧੋਖਾ ਨਹੀਂ ਦਿੱਤਾ ਹਨਾ। ਕੱਲ੍ਹ ਆਪਣੀ ਗੱਡੀ ਦੀ ਇੱਕ ਬਾਟੀ ਪਹਿਲਾਂ ਪਾਟ ਗਈ ਰਾਤ ਨੂੰ, ਪਰਸੋਂ ਵਾਲੀ ਰਾਤ। ਇੱਕ ਰਾਤ ਜਦੋਂ ਕਟੜੇ ਤੋਂ ਪਿੱਛੇ ਇੱਕ ਬਾਟੀ ਫੇਰ ਪਾਟ ਗਈ ਬਾਈ, ਦੋਨੇ ਦੋ ਬਾਟੀਆਂ ਪਾਟ ਗਈਆਂ। ਤੇ ਗੱਡੀ ਪ੍ਰੈਸ਼ਰ ਮਾਰਿਆ ਕਰੇ ਥੱਲੇ, ਮਾੜਾ ਜਿਹਾ ਬ੍ਰੇਕਾਂ ਤੇ ਪੈਰ ਨਾ ਧਰਨ ਦਿਆ ਕਰੇ ਹਨਾ। ਚਲੋ ਆਪਾਂ ਗੱਡੀ ਦਾ ਇਹਦਾ ਕਹਿ ਲਓ ਵੀ ਵਿਚਾਰੀ ਦਾ ਕੰਟਰੋਲਰ ਵਗੈਰਾ ਹੋ ਗਿਆ, ਹੋਰ ਬ੍ਰੇਕ, ਹੈਂਡ ਬ੍ਰੇਕ ਬਹੁਤ ਜ਼ਬਰਦਸਤ ਚੀਜ਼ਾਂ ਨੇ ਹਨਾ। ਤਾਂ ਗੱਡੀ ਆਪਾਂ ਸਾਈਡ ਤੇ ਲਾ ਕੇ ਆਪਾਂ ਦੋਨੇ ਕੁੱਪੇ ਬੰਦ ਕਰਤੇ ਪਿਛਲੇ, ਬ੍ਰੇਕ ਰਹਿ ਗਏ ਗੱਡੀ ਦੇ ਚਾਰ, ਠੀਕ ਆ ਬਾਈ। ਮਾਲ ਸੀ ਆਪਣੇ ਕੋਲੇ 14 ਕੁ ਟਨ ਹਨਾ, ਤੇ ਗੱਡੀ ਧੱਕਾ ਵੀ ਮਾਰਦੀ ਸੀ, ਪਰ ਕਹਿ ਲਓ ਵੀ ਕਰਮਾਂ ਵਾਲੀ ਆਪਾਂ ਨੂੰ ਵਧੀਆ ਸਹੀ ਸਲਾਮਤ ਆਪਣੇ ਟਿਕਾਣੇ ਤੇ ਲਿਆਈ, ਠੀਕ ਆ। ਤੇ ਇਹ ਨਹੀਂ ਹੈਗਾ ਵੀ ਜੇਕਰ ਹੁਣ ਦੇਖੋ ਬ੍ਰੇਕ ਮੰਨ ਕੇ ਚੱਲ ਦੋ ਗੱਡੀ ਛੱਡ ਗਈ, ਠੀਕ ਆ, ਤੇ 22-23 ਟਨ ਸਾਰਾ ਵੇਟ ਹੋ ਗਿਆ ਗੱਡੀ ਦਾ, ਤੇ ਉੱਥੇ ਆਪਾਂ ਨੂੰ ਕਹਿ ਲਓ ਵੀ ਮੁੜ ਕੇ ਝਾਕਣਾ ਪੈਂਦਾ ਹਨਾ ਵੀ ਯਾਰ ਕਰਾਓ ਕੰਮ ਤੇ, ਪਰ ਫਿਰ ਵੀ ਵਿਚਾਰੀ ਕਹਿ ਲਓ ਵੀ ਆਪਾਂ ਨੂੰ ਆਪਣੇ ਟਿਕਾਣੇ ਤੇ ਪਹੁੰਚਾਤਾ ਹਨਾ। ਕੋਈ ਉਦੋਂ ਬਾਅਦ ਜਦੋਂ ਕਿ ਇੱਕ ਵਾਰੀ ਆਪਾਂ ਬ੍ਰੇਕਾਂ ਬੰਦ ਕਰਕੇ ਚੱਲ ਪਏ, ਕੋਈ ਆਪਾਂ ਨੂੰ ਦਿੱਕਤ ਤਕਲੀਫ ਨਹੀਂ ਆਈ, ਕੋਈ ਪ੍ਰੈਸ਼ਰ ਨਹੀਂ ਘਟਿਆ, ਕੋਈ ਹੋਰ ਨਹੀਂ ਹਨਾ। ਤੇ ਇਹ ਹੁੰਦਾ ਵੀ ਇਹ ਪਿਆਰ ਕਰਨ ਦੇ ਨਤੀਜੇ ਹੁੰਦੇ ਆ। ਜੇਕਰ ਆਪਾਂ ਆਪਣੀ ਗੱਡੀ ਨੂੰ ਆਪਾਂ ਪਿਆਰ ਕਰਦੇ ਆ ਨਾ, ਤਾਂ ਬਈ ਉਹ ਆਪਣਾ ਰੋਡ ਤੇ ਕਿਤੇ ਵੀ ਜਾਂਦੇ ਕਰਦੇ ਨੇ ਹਨਾ। ਐਂ ਤਾਂ ਬਾਟੀਆਂ ਦੋਨੇ ਲੀਕ ਹੋ ਗਈਆਂ ਸੀਗੀਆਂ ਤੇ ਗੱਡੀ ਆਪਣੀ ਕਿਧਰੇ ਜਾ ਵੀ ਸਕਦੀ ਸੀ ਹਨਾ, ਜੇਕਰ ਆਪਾਂ ਨਾ ਇਹਨੂੰ ਪਿਆਰ ਕਰਦੇ ਹੋਈਏ ਜਾਂ।